ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ page admin, upcoming kabaddi star Guri Sekhon. ਤੇ ਅੱਜ ਦਾ ਆਪਣਾ ਜਿਹੜਾ ਘਰ ਢਵਾਈ ਦਾ ਦੂਜਾ ਦਿਨ ਸ਼ੁਰੂ ਹੋ ਗਿਆ। ਤੇ ਬਾਪੂ ਜੀ ਟਾਈਮ ਨਾਲ, ਸਾਰਿਆਂ ਨਾਲੋਂ ਪਹਿਲਾਂ ਮੇਰਾ ਬਾਪੂ ਆਉਂਦਾ ਗਾ ਤੇ ਆ ਕੇ ਇੱਟਾਂ ਦੀ ਚੜ੍ਹਾਈ ਸ਼ੁਰੂ ਕਰ ਦਿੰਦਾ। ਤੇ ਸੱਤੂ ਵੀ ਆ ਗਿਆ ਏ। ਤੇ ਹੁਣ ਚਾਹ ਪੀ ਕੇ ਕਰੜੇ ਹੋ ਕੇ ਤੇ ਲੱਗ ਜਾਣਾ। ਕਿਉਂ ਵੀ ਸੱਤੂ, ਠੀਕ ਹੈ ਕੰਮ? ਬੰਦਾ ਕੌਣ ਹੋਣਾ ਗਾ? ਇਹ ਵੀਡੀਓ ਪਾਈ ਜਾਂਦਾ ਸੱਤੂ।
ਲਿਆ ਮਾਲ ਲੱਭੀ ਜਾ ਕੇ।
ਹੈਂ, ਲਿਆਉਣਾ। ਹਾਂ, ਹੈਗਾ।
ਚਲੋ ਉੱਥੇ ਚਲੇ ਜਾਏਗਾ ਆਪਾਂ।
ਆਹ ਸਾਡਾ ਬਿਜਲੀ ਵਾਲਾ ਮਿਸਤਰੀ ਵੀ ਆ ਗਿਆ, ਕਹਿੰਦੇ ਰੈਡੀ ਹੋ ਕੇ ਆਇਆ ਪੂਰਾ। ਹੁਣ ਆਹ ਤਾਂ ਮੈਂ ਲਾਹ ਤਾ, ਤੂੰ ਕੀ ਲਾਹੁਣ ਆਇਆ ਹੁਣ? ਉਧਰ ਵੇਖ ਹੁਣ ਪਹਿਲਾਂ ਉਧਰੋਂ ਕੀ ਕੀਤਾ ਸਿਸਟਮ ਤੂੰ। ਉਹ ਮੇਰੀ ਗੱਲ ਸੁਣ, ਉਧਰੋਂ ਤਾਰ ਸਿੱਧੀ ਕੱਢਤੀ ਮੇਨ। ਕੀ?
ਓਏ, ਕਿਹੜੀ ਮੇਨ?
ਮੇਨ ਉਧਰੋਂ ਤਾਰ ਹੀ ਵੱਢਤੀ ਮੈਂ ਤਾਂ। ਤੇ ਇਧਰੋਂ ਹੁਣ ਮੇਰੀ ਗੱਲ ਸੁਣ, ਇਹਦੇ ਇਨਵਰਟਰ ਦੇ ਵਿੱਚੋਂ ਮੈਂ ਸਾਰੀਆਂ ਤਾਰਾਂ ਹੀ ਕੱਟ ਦਿੱਤੀਆਂ, ਹੋਰ ਕੁਛ ਨਹੀਂ ਕੀਤਾ ਗਾ। ਹੁਣ ਇਨਵਰਟਰ ਚੱਕ ਕੇ ਫਿਰ ਉੱਥੇ ਰੱਖੋ। ਚਲੋ, ਹੁਣ ਆਏ ਤੇ ਹੈਗੇ, ਕੋਈ ਕੰਮ ਤਾਂ ਕਰਾਓ।
ਓਏ, ਪੇਪਰ ਆ ਛੋਰ ਦਾ।
ਪੇਪਰ ਛੋਰ ਤੇਰਾ ਤਾਂ ਨਹੀਂ ਪੇਪਰ, ਤੂੰ ਕੀ ਕਰਨ ਚੱਲਿਆ ਤੇ ਕਿਹਦੇ ਕੋਲ ਚੱਲਿਆ ਏ? ਹੈਂ?
ਮੈਂ ਕਿਤੇ ਚੱਲਿਆ ਤਾਂ ਕੰਮ ਆ ਪੜ੍ਹਾਈ।
ਹੁਣ ਜ਼ਬਾਨ ਲਾਉਣ ਲੱਗ ਗਈ ਵੀਡੀਓ ਵੇਖ ਕੇ। ਚੱਲ, ਐਨਕਾਂ ਲਾਈ ਬੈਠੇ ਸਾਹ, ਚੱਕੋ ਇਹਨੂੰ, ਚਲੋ। ਚੱਕੋ, ਚੱਕੋ। ਓਏ, ਇਹ ਨਹੀਂ, ਥੱਲੋਂ ਚੱਕ, ਥੱਲੋਂ। ਜ਼ਿਆਦਾ ਭਾਰਾ।
ਆਹ ਵੇਖੋ, ਗਿਆਨੀ ਜੀ ਆਪ ਆਇਆ ਖੁਦ। ਸੰਭਾਲ ਕੇ ਲੈ ਕੇ ਚੱਲੋ।
ਇੱਥੇ ਪਾਸੇ ਮੈਂ ਰੀੜ੍ਹ ਦੀ ਹੱਡੀ ਲਾਏਗਾ।
ਉਹ ਇੱਥੇ ਲਾ ਰੱਖ ਲੈ ਇੱਕ ਵਾਰੀ ਇਹਨੂੰ। ਉਹ ਜੇ ਕਿਸੇ ਦੇ ਹੈ ਨਹੀਂ ਤਾਂ ਉਹਨੂੰ ਦੇ ਦੇ ਯਾਰ, ਦੋ ਉਹਨਾਂ ਟਾਈਮ ਚਲਾਉਣ ਨੂੰ।
ਘਰੇ ਖਰਾਬ ਹੋਇਆ।
ਸਾਰਿਆਂ ਨਾਲੋਂ ਵੱਧ ਕੰਮ ਘਰ ਦੇ ਵਿੱਚ ਮੇਰੀ ਮੰਮੀ ਨੇ ਕੀਤਾ ਗਾ ਤੇ ਪੂਰੀ ਫੁੱਲ ਖਿੱਚ ਕੇ ਪੱਗਾਂ ਪੁੱਗਾਂ ਮੇਰੀਆਂ ਸਾਂਭੀ ਜਾਂਦੀ ਆ, ਹੱਸਦੀ ਆ ਵੇ। ਕੰਮ ਪੂਰਾ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਪੈਂਦੇ ਪਟਾਕੇ ਪੂਰੇ।
ਲੌਬੀ ਦਾ ਵੀ ਜਿਹੜਾ ਸਰੀਆ ਸਾਰਾ ਨਿਕਲ ਆਇਆ, ਲੈਂਟਰ ਝੜ ਗਿਆ। ਆਹ 4 ਇੰਚ ਕੰਧ ਆਪਾਂ ਢੇਗ ਦੇਣੀ ਆ।
ਕਿੰਨਾ ਦੀ?
ਬਾਕੀ ਬਣਾ ਕੇ
ਆ ਜੀਟਰ।
ਮੈਂ ਮਾਸੀ ਦੇ ਹੱਥ 'ਚ ਡੰਡੇ ਨਾਲ ਕੰਮ, ਤੂੰ ਵੀ ਆਪੇ ਕਹੇ ਡੰਡੇ ਨਾਲ ਕੰਮ ਕਰਾਉਣਾ।
ਏ ਬਾਪੂ। ਚੱਕ ਦੇ, ਚੱਕ ਦੇ, ਫਟਾਫਟ, ਫਟਾਫਟ।
ਅੱਧੀ ਟਰਾਲੀ ਭਰ ਗਈ ਹੈ ਮੈਨੂੰ ਲੱਗਦਾ ਫੇਰ। ਇੱਧਰ ਅਸੀਂ ਇੱਟਾਂ ਚੱਕ ਕੇ ਸਾਰੀਆਂ ਚਿਣ ਦਿੱਤੀਆਂ ਚੱਠੇ ਤੇ। ਲੈ ਮੰਮੀ, ਆਹ ਤੇਰਾ ਭਾਂਡੇ ਵਾਲਾ ਵੀ ਲੱਗਦਾ। ਨਾਲੇ ਹੁਣ ਵਧੀਆ ਸਫਾਈ ਵੀ ਹੋ ਗਈ ਪਿੱਛੇ। ਆ ਲੈ, ਇੱਥੇ ਭਾਂਡੇ ਟੰਗ ਦੇ। ਠੀਕ ਆ। ਓਕੇ। ਦੇਸੀ ਜੀ ਤੇਰੀ ਰਸੋਈ ਬਣਾ ਦੀ ਪੂਰੀ ਆਪਾਂ। ਆਹ ਮੈਡਮ ਨੂੰ ਲੈ ਆਂਦਾ ਘਰੇ, ਇਹ ਵਿਚਾਰੀ ਬਹੁਤ ਡਰਦੀ ਆ। ਚੱਲ ਖੇਡ ਲਾ।
ਕਿੱਥੇ ਚੱਲਿਆ?
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਆਪਾਂ ਚੱਕ ਦੇਣਗੇ ਬਸ। ਲੈ ਮੰਮੀ, ਫੜ ਲੈ। ਹੁਣ ਫੇਰ ਕੰਬਣ ਲੱਗ ਗਈ ਆ ਇੱਥੇ, ਪਤਾ ਨਹੀਂ ਫੇਰ ਕੰਬਣ ਲੱਗ ਗਿਆ।
ਪਰਾਲੀ ਜੀ ਨੂੰ ਅੱਗ।
ਥੋੜਾ ਹੀ ਰਹਿ ਗਿਆ ਇੱਧਰ ਵੀ ਕੰਮ ਨਾ। ਚਿਊ ਚਿਊ।
ਆਹ ਉਦੋਂ ਦੇ ਬਣਾਏ ਵੇ ਆ, ਪੰਜਵੀਂ ਕਿ ਚੌਥੀ ਕਲਾਸ 'ਚ ਹੁੰਦਾ ਜਦੋਂ। ਇੱਕ ਫੋਟੋ ਵੀ ਬਣਾਈ ਸੀ ਕੰਧ ਤੇ ਕੋਈ। ਆਪਾਂ ਇੱਧਰ ਇੱਟਾਂ ਦਾ ਚੱਠਾ ਲਾ ਰਹੇ ਸੀਗੇ ਤੇ ਮੇਰੀ ਮੰਮੀ ਵੀ ਆ ਕੇ ਬਹਿ ਗਈ ਵੇਖਣ ਮੈਨੂੰ ਕੀ ਕਰੀ ਜਾਂਦਾ, ਤੇ ਮੇਰੀ ਭਾਬੀ ਵੀ ਮੈਨੂੰ ਵੇਖਣ ਆਈ ਆ। ਤੇ ਬਾਈ ਜੀ ਸਾਡੇ ਉਹ ਖੜੇ ਪਹਿਲਾਂ ਹੀ ਛੱਤ ਤੇ। ਲੈ ਵੀ, ਤੇ ਡੈਡੀ ਮੇਰਾ ਇੱਟਾਂ ਝਾੜੀ ਜਾਂਦਾ ਗਾ। ਹੈ, ਇੱਟਾਂ ਹੀ ਝਾੜੀ ਜਾਂਦਾ ਬਾਪੂ। ਲੌਬੀ ਦਾ ਵੀ ਆਪਾਂ ਚੱਕ ਤਾ ਲੈਂਟਰ ਤੇ ਹੁਣ ਆਪਾਂ ਰਸੋਈ ਦਾ ਵੀ ਚੱਕ ਤਾ, ਨਾਲ ਵਾਲੇ ਕਮਰੇ ਤੇ ਪਹੁੰਚ ਗਏ ਆ। ਲੌਬੀ ਟਾਈਪ ਹੀ ਇਹ ਵੀ।
ਵਿਹਲਾ ਤਾਂ ਕੌਲਾ ਜਿਹਾ ਦੇ ਲਾ।
ਹੈਂ? ਵਿਹਲਾ ਤਾਂ ਨਹੀਂ ਬਾਪੂ, ਮੈਂ ਬਣਾਈ ਜਾਂਦਾ ਤੇਰੀ ਵੀਡੀਓ। ਠੀਕ ਹੈ ਯਾਰ ਬਾਪੂ ਯਾਰ।
ਸਹੀ ਗੱਲ ਆ।
ਇੱਕ ਟਰਾਲੀ ਅਸੀਂ ਮਲਬੇ ਦੀ ਭਰਤੀ, ਬਸ ਇਹ ਲਾਹੁਣ ਜਾਣਾ ਹੁਣ। ਲਓ ਜੀ, ਆਖਰੀ ਮਲਬੇ ਦੀ ਟਰਾਲੀ ਜਿਹੜੀ ਆਪਾਂ ਅੱਜ ਭਰੀ ਸੀ, ਉਹ ਖਾਲੀ ਕਰਨ ਚੱਲਿਆ ਬਾਈ। ਧਿਆਨ ਨਾਲ, ਧਿਆਨ ਨਾਲ। ਤੇ ਇਹਦੇ ਨਾਲ ਹੀ ਆਪਾਂ ਅੱਜ ਦਾ ਵਲੌਗ ਆਪਾਂ ਬੰਦ ਕਰਨ ਲੱਗੇ ਆਂ। ਬੱਸ ਕਰ ਗਿਆ ਹੁਣ? ਚੱਲ ਆ ਜਾ ਫਿਰ ਥੱਲੇ। ਇੱਟਾਂ ਰੱਖ ਦਿੰਨੇ ਆਂ। ਅੱਜ ਦਾ ਕਾਫੀ ਕੰਮ ਆਪਾਂ ਨਿਬੇੜ ਲਿਆ ਏ ਤੇ ਬਸ ਅੱਜ ਦੇ ਵਲੌਗ ਦੀ ਆਪਾਂ ਕਰਦੇ ਆਂ ਕਹਾਣੀ ਖਤਮ ਤੇ ਕੱਲ੍ਹ ਨੂੰ ਨਵੇਂ ਵਲੌਗ ਨਾਲ ਮਿਲਦੇ ਆਂ।